ਦੇ ਦੇ ਗਿਫਟ।
दीदी को दे। दक्ष, तू भी हाथ लगा। इधर देखो तीनों।
ਸਾਹਮਣੇ ਵੇਖੋ, ਸਾਹਮਣੇ, ਇੱਧਰ ਸਾਹਮਣੇ।
आई नहीं।
ਦਕਸ਼, ਇੱਧਰ ਦੇਖ।
दक्ष, इधर हो थोड़ी, इधर। हाँ।
ਅੱਗੇ ਹੋ, ਅੱਗੇ।
हाँ, बस।
ਲੈ ਵੀ।
इधर देख।
ਲਾਈਟਾਂ ਵਾਲੀ ਰੱਖੜੀ ਹੈਗੀ ਹੈ।
सरगुन, इधर।
ਬੰਨ੍ਹਦੇ ਕਿ ਜਿਵੇਂ ਘੜੀ ਬੰਨ੍ਹਦੇ, ਉਵੇਂ ਬੰਨ੍ਹਦੇ ਆ, ਘੜੀ ਤਾਂ ਹੈਗੀ ਹੈ। ਐਂ ਹੱਥ ਕਰ ਪੁੱਤ ਐਵੇਂ। ਖਾਣ ਪੀਣ ਨੂੰ ਸਮਾਨ ਲੈ ਕੇ ਆਇਆ ਸੀ, ਮੇਲਾ ਲੱਗ ਰਿਹਾ। ਮੈਂ ਥੱਕ ਗਏ ਅਸੀਂ, ਸਮਾਨ ਨਹੀਂ ਪੂਰਾ ਹੋ ਰਿਹਾ। Sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ ਬਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਅੱਜ ਤਾਂ ਰੱਖੜੀਆਂ ਬੰਨ੍ਹੀਆਂ ਨੇਗੀਆਂ, ਭੈਣ ਹੋਰੀ ਆਏ ਹੋਏ ਸੀਗੇ, ਉਹ ਅੱਜ ਚਲੇ ਗਏ ਨੇ ਤੇ ਰੱਖੜੀਆਂ ਰੁੱਖੜੀਆਂ ਬੰਨ੍ਹ ਕੇ ਗਈਆਂ ਸੀਗੀਆਂ। ਸਾਰਿਆਂ ਨੂੰ ਬਈ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਐਦਾਂ ਹੀ ਸਾਰੇ ਆਪਦਾ pyar ਬਣਾਈ ਰੱਖਿਓ bhen bhra ਇੱਕ ਦੂਜੇ ਨਾਲ। ਬਹੁਤ ਵਧੀਆ Tyohar ਹੈ bhen bhra ਦੇ pyar ਦੇ ਰਿਸ਼ਤੇ ਦਾ। ਤੇ ਆਹ ਸਾਡਾ ਸੇਠ ਸਰਦਾਰ ਸਾਡਾ। ਜਲਦੀ ਜਲਦੀ ਵੀਡੀਓ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਕੁਛ ਵੀ ਪਸੰਦ ਆਵੇ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਮੈਂ ਘਰੇ ਬੈਠਾ ਸੀ ਹੁਣ ਮੈਂ, ਤੇ ਭੈਣ ਹੋਰੀ ਆਏ ਸੀ, ਇੱਕ ਦੋ ਦਿਨ ਲਾ ਕੇ ਉਹ ਅੱਜ ਚਲੇ ਗਏ। ਤੇ ਫਿਰ ਉਹਨਾਂ ਨੂੰ ਕੰਮ ਸੀਗਾ, ਤਾਂ ਪਹਿਲਾਂ ਸਲਾਹ ਸੀ ਰਹਿਣ ਦੀ, ਫਿਰ ਉਹਨਾਂ ਨੂੰ ਕੰਮ ਪੈ ਗਿਆ ਕੋਈ, ਫਿਰ ਤਾਂ ਜਾਣਾ ਪੈ ਗਿਆ ਉਹਨਾਂ ਨੂੰ। ਤੇ ਮੈਨੂੰ ਵੀ ਛੋਟਾ ਮੋਟਾ ਜਿਹਾ ਕੰਮ ਸੀ ਜੀ ਹੁਣ, ਤਾਂ ਬਾਜ਼ਾਰ ਜਾ ਕੇ ਆਉਣਾ ਸੀ, ਦੋਸਤ ਕੋਲ ਜਾ ਕੇ ਆਉਣਾ ਸੀਗਾ। ਤੇ ਉਹ ਮੈਨੂੰ ਕਹਿੰਦਾ ਸੀਗਾ ਵੀ ਮਿੱਤਰ ਕੋਲੇ ਕੰਮ ਸੀ ਜ਼ਰੂਰੀ ਇੱਕ, ਜਾ ਕੇ ਆਉਣਾ ਸੀਗਾ ਮੈਂ। ਹੁਣ ਦੇਖਦਾ ਉਹਦੇ ਕੋਲੇ ਜਾ ਕੇ ਆਉਣਾ ਹੈਗਾ। ਤੇ ਆਹ ਵੀ ਕਹਿੰਦਾ ਹੈਗਾ ਮੈਂ ਵੀ ਜਾਣਾ ਹੈਗਾ ਪਾਪਾ ਤੇਰੇ ਨਾਲ ਬਾਜ਼ਾਰ। ਪਹਿਲਾਂ ਤਾਂ ਕਹਿੰਦਾ ਸੀ ਮੈਂ ਭੂਆ ਨਾਲ ਚੱਲਿਆ ਗਾ, ਮੈਨੂੰ ਕਹਿੰਦਾ ਭੂਆ ਕੋਲ ਲੈ ਕੇ ਚੱਲ, ਭੂਆ ਨਾਲ ਹੀ ਜਾਣਾ ਮੈਂ। ਮੈਂ ਕਿਹਾ ਚਲਾ ਜਾ, ਕਹਿੰਦਾ ਮੈਂ ਨਹੀਂ ਜਾਂਦਾ। ਤੇ ਇਹ ਤਾਂ ਤਿਆਰ ਸੀ ਪੂਰਾ ਜਾਣ ਨੂੰ, ਉਹਨੇ ਇਕੱਲੇ ਨੇ ਰਹਿਣਾ ਨਹੀਂ ਸੀ ਉੱਥੇ। ਚਲੋ ਮਿਲਦੇ ਹਾਂ ਹੁਣ, ਕਰਦੇ ਹਾਂ ਵਿਚਾਰ ਵਟਾਂਦਰਾ। ਮੇਰੇ ਨਾਲ ਖੇਡੀ ਜਾਂਦਾ ਹੁਣ, ਕਹਿੰਦਾ ਮੇਰਾ ਜੀਅ ਨਹੀਂ ਲੱਗਦਾ ਪਿਆ। ਹੈਂ ਓਏ, ਹੈਂ? ਤੇ ਤੂੰ ਰੱਖੜੀ ਬੰਨ੍ਹਵਾ ਲਈ? ਹੈਂ? ਕਿਹਨੇ ਬੰਨ੍ਹੀ ਰੱਖੜੀ ਤੇਰੇ? ਕੀਰਤ ਦੀਦੀ ਨੇ ਰੱਖੜੀ ਬੰਨ੍ਹੀ ਤੇਰੇ, ਕੀਰਤ ਦੀਦੀ ਨੇ? ਅੱਛਾ। ਤੇ ਸਰਗੁਣ ਦੀਦੀ ਵੀ ਬੰਨੂਗੀ ਤੇਰੇ। ਓਏ।
ਖਾਣ ਪੀਣ ਨੂੰ ਸਮਾਨ ਲੈ ਕੇ ਆਇਆ ਸੀ, ਮੇਲਾ ਲੱਗ ਰਿਹਾ। ਮੈਂ ਥੱਕ ਗਏ ਯਾਰ ਅਸੀਂ, ਸਮਾਨ ਨਹੀਂ ਪੂਰਾ ਹੋ ਰਿਹਾ। ਇਹ ਭੀੜ ਬਹੁਤ ਹੁੰਦੀ ਹੈ ਬਈ ਕਿੱਕਰਿਆਂ ਦੇ ਯਾਰ ਦੇ। ਓਏ ਰੂਹ ਦੀ ਬੋਤਲ ਵੀ ਦੇ ਦੇ ਇੱਕ ਯਾਰ। ਲੈ ਵੀ ਤਰਨਵੀਰ ਸਿੰਘ ਵੱਲੋਂ ਦੀਦੀ ਨੂੰ ਗਿਫਟ ਹੈ ਨਾ ਵੀ? ਹੈਂ? दीदी को देगा? ठीक है।
यहाँ पर फ्रिज भी है, ये।
ये फ्रिज है।
तो ये तो यहाँ पर भी है। यहाँ पर।
दुकान आई, घटिया दुकान में ले जाता है।
ਉਹ ਸਮਾਨ ਤਾਂ
ਫੋਟੋ ਖਿੱਚ ਲਵਾ ਲੈ ਭਾਈ, ਖਿੱਚ ਲੈ ਫੋਟੋ।
ओए भाभी, आ सकती।
ਪੈਰ ਆ ਜਾਏਗਾ ਥੱਲੇ, ਪੈਰ ਆ ਜਾਏਗਾ।
नहीं, यही दे देंगे ना।
ਨਹੀਂ, ਚਾਕਲੇਟ ਹੈ, ਚਾਕਲੇਟ ਖਾਂਦੇ।
पर उधर दे, रख दे 2 ਮਿੰਟ।
ਬੋਲੇ ਰਹਿਣ ਦੋ, ਇਹ ਕਿਸੇ ਹੀ ਹੁਣ ਰਹਿਣ ਦੋ।
सीधी कर। पर उधर हाथ मारा ना, मारूंगी।
ਲੈ ਬੰਨ੍ਹ ਰੱਖੜੀ ਯਾਰ।
एक मिनट रुक जा।
ਲੈ ਵੀ।
इधर देख।
ਲਾਈਟਾਂ ਵਾਲੀ ਰੱਖੜੀ ਹੈਗੀ ਹੈ।
सरगुन इधर।
ਤੇ ਬੰਨ੍ਹਦੇ ਕਿ ਜਿਵੇਂ ਘੜੀ ਬੰਨ੍ਹਦੇ ਉਵੇਂ ਬੰਨ੍ਹਦੇ ਆ, ਘੜੀ ਤਾਂ ਹੈਗੀ ਹੈ। ਐਂ ਹੱਥ ਕਰ ਪੁੱਤ ਐਵੇਂ।
ਆਏ ਉਹ ਸਾਥ ਕੀ ਬਣਾਉਣੀ ਨੇ ਇਸ ਪਾਸੇ।
बड़ी बांधनी। बेटा, ब्लैक कलर में डाल, ग्रीन वाला।
ਉਹਨਾਂ ਨੂੰ ਦੇਣੇ ਹੋਣੇ ਨਾਲ ਭੂਆ ਸੂਟ ਲਿਆਉਣਾ, 4000 ਵਾਧੂ ਆ ਕਿ ਪੰਜ? ਮੰਮੀ ਨੂੰ ਪੁੱਛ।
ਫੋਟੋ ਦੇ ਮਾਲਕ ਸੱਚਿਆ ਪਾਤਸ਼ਾਹ, ਮੇਰੇ ਵੀਰ ਵੱਡੀਆਂ ਉਮਰਾਂ ਸੱਚੇ ਪਾਤਸ਼ਾਹ। ਐਸੇ ਤਰ੍ਹਾਂ ਰੱਖੜੀਆਂ ਬੰਨ੍ਹਦੀ ਰਹਾਂ ਮੰਮੀਆਂ ਹੱਥ 'ਚ।
ਸਹੀ ਹੈ।
ਇੱਧਰ ਕਰ ਬਾਬੂ, ਪਰਲੇ ਪਾਸੇ ਬਣਾ।
ਦੇ ਦੇ ਗਿਫਟ।
दीदी को दे।
ਇਹ ਐ ਕਰ।
दक्ष, तू भी हाथ लगा।
इधर देखो तीनों।
ਸਾਹਮਣੇ ਵੇਖੋ, ਸਾਹਮਣੇ, ਇੱਧਰ ਸਾਹਮਣੇ।
आई नहीं।
ਦਕਸ਼, ਇੱਧਰ ਦੇਖ।
दक्ष, इधर हो थोड़ी, इधर। हाँ।
ਅੱਗੇ ਹੋ, ਅੱਗੇ।
हाँ, बस, बस, बस।
ਇੱਧਰ ਹੀ ਵੇਖੋ। ਦੇਖ ਇੱਧਰ। ਸਹੀ ਹੈ। ਚਲੋ, ਚਲੋ।
होती है।
ਚਲ, ਚਲੋ, ਚਲੋ।
ਚੱਲ, ਹੁਣ ਤਕਸ਼ ਬੰਨ੍ਹੇਗਾ।
ਚੱਲ ਆ ਗਿਫਟ ਚੱਕ ਲੈ। ਇੱਧਰ ਹੀ ਵੇਖੋ ਮੇਰੇ ਫੋਨ ਨੂੰ। ਅੱਛਾ।
देख, उधर देख।
ਕੀ ਤੇਰੀ ਕੁਛ ਆ? ਹਾਂ। ਇੱਕ ਤਾਂ ਚੌੜਾ ਹੋ ਕੇ ਬਰਗਰ ਖਾਨਾ, ਉੱਤੋਂ ਗੱਲਾਂ ਕਰਦਾ ਤੂੰ। ਨਾਲ ਤੈਨੂੰ ਕੋਕ ਵੀ ਚਾਹੀਦਾ, ਤੈਨੂੰ ਸਾਰਾ ਕੁਝ ਚਾਹੀਦਾ ਫਿਰ। ਬਾਂਦਰ ਜਿਹਾ। ਬਾਂਦਰ ਤੂੰ, ਬਾਂਦਰ। ਬਾਂਦਰ, ਤਰਨਵੀਰ ਬਾਂਦਰ।
ਨਹੀਂ।
ਹੈਂ? ਹਾਂ, ਢੱਕਣ ਦੇਖ। ਬਰਗਰ ਤਾਂ ਖਾ ਲੈ।
बर्गर खाओ बेटा।
ਕੈਸੇ ਖਾਊਂ? ਲੱਗਿਆ ਕਿਵੇਂ? ਹਾਂ। ਢੋਲਕ ਮਾਸਟਰ ਆ ਗਿਆ। ਹਾਂ। ਦੋਨੇ ਹੱਥਾਂ ਨਾਲ ਵਜਾ। ਹਾਂ। ਓਏ ਹੋਏ, ਹੌਲੀ ਮਾਰ, ਪਾੜ ਹੀ ਨਾ ਸੀ। ਗੁੱਸਾ ਚੜ੍ਹ ਗਿਆ ਢੋਲਕ ਮਾਸਟਰ ਨੂੰ।
चलो ठीक है, चलो मैं भी कर।
ਓ।
ਵਾਹਿਗੁਰੂ ਵਾਹਿਗੁਰੂ किया कर ऐसे।